ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਰਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। 7:07 ਹੋ ਗਏ ਕੁੜੀ।
ਜਾ ਵਗ ਜਾਓ ਪੁੱਤ।
ਤੇ ਟਿਫਨ ਪਾ ਲਿਆ, ਬੋਤਲ ਤੈਂ ਭਰ ਲਈ ਸੁਖਮਨ?
ਸਕੂਲ 'ਚ।
ਤੂੰ ਸਕੂਲ ਚ ਹੀ ਭਰੇਂਗਾ?
ਉਹ ਜੀ ਰੱਖ ਦੇ ਸਕੂਲ 'ਚ। ਬੋਤਲ ਸਕੂਲ 'ਚ ਤੇ ਉੱਥੇ ਪਾਣੀ ਠੰਡਾ ਗਾ, ਉੱਥੇ ਜ਼ਿਆਦਾ ਠੰਡਾ।
ਕੈਂਪਰ ਚ ਭਰ ਲੈਣੀ ਆ, ਕੈਂਪਰ ਚ ਹੁਣ ਬਰਫ ਪਾਈ ਹੈ। ਟਾਈਮ ਹੈ ਮਾਰਨਿੰਗ ਦਾ ਹੈਗਾ ਜੀ, ਤੇ ਆਪਾਂ ਨੇ ਵਲੌਗ ਸ਼ੁਰੂ ਕਰ ਲਿਆ। ਵਾਹਿਗੁਰੂ ਤੰਦਰੁਸਤੀ ਰੱਖੇ। ਹੁਣ ਆਪਾਂ ਬੀਜੀ ਚੱਲਾਂਗੇ ਇੱਕ ਹਫਤਾ, ਹਫਤੇ ਚ ਨਿਬੜ ਜੂ ਸਾਰਾ ਕੁਝ, ਹਨਾ? ਤੇ ਸਿਹਤ ਸਾਰਿਆਂ ਦੀ ਡਾਊਨ ਹੈ। ਬੀਬੀ ਕਹਿੰਦੀ ਸਿਹਤ ਮੇਰੀ ਡਾਊਨ ਹੈ, ਸਰਦਾਰ ਜੀ ਕਹਿੰਦੇ ਸਿਹਤ ਮੇਰੀ ਡਾਊਨ ਹੈ, ਮੈਂ ਕਹਿੰਦੀ ਮੇਰੀ ਡਾਊਨ ਹੈ। ਕੰਮ ਦੀਆਂ ਜਿਹੜੀਆਂ ਆਈਆਂ ਨੇ, ਨੇਰੀਆਂ ਆਈਆਂ ਜਿਹਨੇ, ਪਤਾ ਨਹੀਂ ਕਿਉਂ ਗਰਮੀ 'ਚ ਕੰਮ ਤੋਂ ਡਰ ਲੱਗਦਾ। ਪਰਸੋਂ ਨੂੰ ਅਚਾਰ ਪਾਉਣਗੇ। ਇਹ ਤਾਂ ਮੇਰੇ ਵਾਲਾ ਹੈ।
ਉਹ ਲੈ ਤਾਂ ਗਈ ਫੋਨ।
ਲੈ ਗਈ ਉਹ ਫੋਨ। ਤੇ ਪਰਸੋਂ ਨੂੰ ਆਪਣੇ ਨੇ ਅਚਾਰ ਪਾਉਣ ਆਉਣਗੇ, ਜਿਹੜੇ ਆਪਾਂ ਮੂੰਗੀ ਵੱਢ ਕੇ ਵੇਚ ਕੇ ਆਇਆਂਗੇ, ਉਹ 'ਚ ਜੀਰੀ ਲਾਉਣ ਆਉਣਗੇ ਤੇ ਅਚਾਰ ਪਾਉਣ ਆਉਣਗੇ। ਤੇ ਨੇ ਅਚਾਰ ਵਾਲਿਆਂ ਦੀ ਲੇਬਰ ਹੋਊਗੀ, ਨੇ ਘਰੇ ਲੇਬਰ ਹੋਊ, ਨੇ ਜੀਰੀ।
ਆਪਣੀ ਮੂੰਗੀ ਦਾ ਰੇਟ ਬਹੁਤ ਲੱਗ ਗਈ, ਕਿਸੇ ਦੀ ਨਹੀਂ ਲੱਗੀ ਵੀ ਇੰਨੀ।
ਸਾਡੀ ਰੇਟ, ਮੂੰਗੀ ਦਾ ਰੇਟ ਬਹੁਤ ਵਧੀਆ ਮਿਲ ਗਿਆ ਸਾਨੂੰ, 7000 ਰੁਪਏ ਮਿਲ ਗਿਆ, ਹਨਾ?
7050।
7050 ਮਿਲ ਗਿਆ। ਤੇ ਬਾਕੀ ਹਨਾ ਕਿਸੇ ਦੀ
ਕਿਸੇ ਦੀ 5500 ਲੱਗੀ ਆ, ਕਿਸੇ ਦੀ 5700।
ਆ ਚਾਚੇ ਕੀ 5500 ਲੱਗੀ।
ਹਾਂ।
ਇਹਨਾਂ ਦੀ ਕੀ ਗੱਲ ਹੋ ਗਈ ਸੀ ਫਿਰ?
ਗਿੱਲੀ ਜੀ ਥੋੜ੍ਹੀ ਜਿਹੀ।
ਗਿੱਲੀ? ਚਲੋ ਜੀ, ਜਿਹੜੇ ਕਰਮਾਂ 'ਚ ਹੈਗੀ ਆ, ਪਤਾ ਨਹੀਂ ਤਰਸੇਮ ਦੀ ਕੀ ਰੇਟ ਲੱਗੇ, ਕੱਲ੍ਹ ਵੀ ਵੇਚ ਕੇ ਆਇਆ ਉਹ।
ਉਹ ਪਤਾ ਨਹੀਂ, ਉਹਦੀ ਵੀ ਮੂੰਗੀ ਸੁੱਕੀ ਤੀ, ਵਧੀਆ ਲੱਗੀ ਉਹ।
ਉਹ ਜੋ ਸੁੱਕਣੀ ਪਾਈ ਪਈ ਸੀ ਸ਼ੈੱਡ 'ਚ ਤਰਸੇਮ ਦੀ ਤਾਂ। ਵਧੀਆ ਹੀ ਰੇਟ ਲੱਗੀ ਉਹਨੇ, ਸੁਕਾਈ ਤੀ ਉਹ ਤਾਂ ਵੀ, ਪੱਖਾ ਵੀ ਲਾਇਆ ਪਿਆ ਸੀ ਵੀ ਸੁੱਕ ਜੂਗੀ, ਗਰਬ ਨੂੰ ਕਹਿੰਦਾ ਬੀਬੀ ਕਹਿੰਦੀ ਗਰਬ ਨੂੰ ਵੀ ਨਹੀਂ, ਪੱਖਾ ਲਾਇਆ ਪਿਆ ਸੀ ਮੂੰਗੀ ਸ਼ੈੱਡ 'ਚ ਪਾ ਕੇ। ਚਲੋ ਜੀ, ਆਪਾਂ ਕਰਦੇ ਕੰਮ। ਰੋਟੀ ਪਕਾ ਲਈ ਹੈ, ਭਾਂਡੇ ਸਾਰੇ ਮਾਂਜ ਲਏ ਨੇ, ਬੀਬੀ ਜਾਊਗੀ ਬਿਸਕੁਟ ਕਢਾਉਣ। ਤੇ ਕੰਮ ਕਰਦੇ ਆ ਭੱਜ ਭੱਜ ਕੇ। ਹਜੇ ਨਾ ਮੱਛਰਦਾਨੀ ਸੇ, ਬਾਕੀ ਹਨਾ ਆਪਣੇ ਕੰਮ ਧੰਦੇ ਚੱਲਦੇ ਰਹਿਣਗੇ। ਹਜੇ ਮੇਰਾ ਗੋਹਾ ਸਿੱਟਣ ਵਾਲਾ ਪਿਆ ਮੱਝਾਂ ਦਾ, ਕਿਉਂਕਿ ਮੱਛਰਦਾਨੀ ਫਿਰ ਲਿਬੜਦੀ ਆ ਬੱਠਲ ਜਦੋਂ ਮੈਂ ਇੱਕ ਸਾਈਡ ਤੋਂ ਚੱਕਦੀ ਹਾਂ ਕਿ ਹੁਣ ਉੱਪਰ ਟੰਗ ਕੇ ਹੁਣ ਸਿੱਟਾਂਗੇ। ਗੋਹਾ ਕੋਈ ਬਾਹਲਾ ਨਹੀਂ ਹੁੰਦਾ, ਬਸ ਐਂ ਹੁੰਦਾ ਵੀ ਗੋਹਾ ਗੋਹਾ ਦੋ ਤਿੰਨ ਵਾਰੀ ਸਿੱਟਦੇ ਆ, ਦੋ ਤਿੰਨ ਬੱਠਲ ਹੀ ਹੁੰਦੇ ਨੇਗੇ।
ਤੇਰੀ ਮੈਂਸ ਚ ਫੱਕਾ ਨਹੀਂ।
ਤੇ ਦੁੱਧ ਵਾਲੀ ਮੈਂਸ ਮੇਰੀ ਕੂਲਰ ਮੂਹਰੇ ਬੰਨ੍ਹੀ ਹੋਈ ਤੀ, ਉਹ ਮੱਚੀ ਜਾਂਦੀ ਹੈ, ਦੂਜੀਆਂ ਨੂੰ ਟੱਕਰ ਮਟੱਕਰ ਹੋਈ ਜਾਂਦੀ। ਉਹ ਤਾਂ ਭੀੜੀਆਂ ਭੀੜੀਆਂ ਬੰਨ੍ਹੀਆਂ ਹੁੰਦੀਆਂ ਨੇ, ਜਮਾ ਨਹੀਂ ਭਿੜਦੀਆਂ। ਹੁਣ ਨਾ ਵੀ ਮੇਰੀ ਜਗ੍ਹਾ ਰੋਕ ਲਈ, ਮੈਂ ਸੂਣ ਵਾਲੀ ਝੋਟੀ ਮੂਹਰੇ ਬੰਨ੍ਹਤੀ ਕੂਲਰ ਦੇ। ਉਹਨੂੰ ਐਂ ਹੋ ਗਿਆ ਵੀ ਬਸ ਮੈਂ ਜਗ੍ਹਾ ਮੇਰੇ ਹੋ ਗਈ। ਧਾਰ ਚੋਂ ਵੀ ਮੱਚੀ ਗਈ ਰਾਤ ਵੀ, ਹੁਣ ਵੀ।
ਹੁਣ ਵੀ ਜਦੋਂ ਮੈਂ 40 ਚੱਕ ਕੇ ਆਇਆ, ਉਦੋਂ ਫੱਕਾ ਫੱਕਾ ਨਹੀਂ ਸੀਗਾ।
ਹਾਂ, ਬਾਹਲੀ ਉਹ ਆ, ਬੰਦਿਆਂ ਵਰਗੇ ਨੇ ਪਸ਼ੂ ਵੀ, ਦੇਖ ਲੈ ਵੀ ਮੇਰਾ ਥਾਂ
ਵੀ ਮੇਰੇ ਕੂਲਰ ਮੂਹਰੇ ਕਿਉਂ ਬੰਨ੍ਹਤੀ ਇਹ?
ਫੱਕਾ ਨਹੀਂ ਹੈਗਾ, ਦੇਖੀ ਆ ਮੈਂ, ਮੱਚੀ ਜਾਂਦੀ ਹੈ। ਤੇ ਚਲੋ ਜੀ, ਆਪਾਂ ਕਰਦੇ ਆ ਕੰਮ, ਮਿਲਦੇ ਆਂਗੇ।
ਆ ਮੰਜਾ ਥੱਲੇ ਕਿਤੇ ਨੇ।
ਤੇ ਚਵਾਰੇ 'ਚ ਮੈਂ ਲਾ ਕੇ ਆਉਣੀ ਝਾੜੂ ਪੋਚਾ। ਲੋ ਜੀ, ਆਪਾਂ ਨਾ ਨਹੀਂ ਤਾਂ ਕਾਂਸ ਸੈੱਟ ਕਰਦੇ ਆ, ਨਹੀਂ ਤੁਹਾਨੂੰ ਦਿਖਾਉਣੇ ਆਂਗੇ ਆਪਾਂ ਅਚਾਰ। ਭੈਣਾਂ ਪੁੱਛਦੀਆਂ ਸੀ, ਦੀਦੀ ਤੁਸੀਂ ਖੰਡ ਕਿਉਂ ਪਾਈ ਐ, ਚਿੱਟੇ ਛੋਲੇ ਕਿਉਂ ਪਾਏ ਨੇ? ਤੇ ਇੱਕ ਹਫ਼ਤਾ ਹੋ ਗਿਆ ਲਗਭਗ ਆਪਣੇ ਅਚਾਰ ਪਾਏ ਨੂੰ। ਤੇ ਆਪਾਂ ਅਚਾਰ ਦਿਖਾਉਣਾ ਤੁਹਾਨੂੰ। ਕਹੋ ਕਾਂਸ ਤੇ ਵੀ ਇੰਨਾ ਖਲਾਰਾ ਕਾਹਤੋਂ ਪਿਆ ਹੈਗਾ? ਸਾਡੇ ਜੀ ਤੁਹਾਨੂੰ ਪਤਾ ਹੀ ਖੇਤੀ ਦਾ ਕੰਮ ਹੈ, ਜਿੰਨੇ ਦਿਨ ਬੰਦੇ ਰਹਿੰਦੇ ਨੇ। ਆਹ ਜਿਹੜੀ ਮੂੰਗੀ ਰੱਖੀ ਸੀ ਆਪਾਂ ਕੱਢੀ ਸੀ, ਆਹ ਡੱਬਾ ਲੈ ਕੇ ਉਹ ਚ ਪਾਤੀ। ਇਹ ਮੈਂ ਐਂ ਧਰਦੀ ਆ ਹੁਣ ਨੇ ਸਾਰਾ ਸਮਾਨ ਸੈੱਟ ਕਰਦੀ ਆ ਰਸੋਈ। ਜਿੰਨੇ ਦਿਨ ਲੇਬਰ ਰਹਿੰਦੀ ਆ ਨਾ ਸਾਡੇ, ਉਹਨੇ ਦਿਨ ਖਲਾਰਾ ਹੀ ਪਿਆ ਰਹਿੰਦਾ ਭਾਂਡਿਆਂ ਦਾ, ਚੀਜ਼ਾਂ ਦਾ। ਕਿਉਂ ਐ ਨਹੀਂ ਪਤਾ ਵੀ ਕਿਹੜਾ ਭਾਂਡਾ ਲਾਏ ਵਗ ਜੇ ਖੇਤ। ਪੀਪੀਆਂ ਅਸੀਂ ਤਾਂ ਹੀ ਇਹਨਾਂ ਥੱਲੇ ਧਰੀਆਂ, ਥਾਂ ਤਾਂ ਵਾਧੂ ਹੈਗਾ ਧਰਨ ਲਈ, ਕਿਉਂਕਿ ਅਚਾਰ ਪਾਇਆ ਇਹਨੂੰ ਦਿਨ ਵਿਸਰੀ ਅਸੀਂ ਐ ਦੋ ਵਾਰੀ ਹਲਿਆਉਣੇ ਆ, ਫਿਰ ਉਹਦੇ ਵਿੱਚੋਂ ਕੱਢ ਕੇ ਆ ਦੇਖੋ, ਜਿਵੇਂ ਹੁਣ ਹਲਿਆ ਦੂੰ ਇਹਨੂੰ, ਤੇਲ ਫਿਰਦਾ ਨਾ ਯਾਰ। ਇੱਕ ਪੀਪੀ ਚ ਇਹ ਚ ਤੇ ਇੱਕ ਪੀਪੀ ਆਈ ਚ। ਇਹ ਚ ਪਿਛਲੇ ਸਾਲ ਵਾਲਾ ਮਸਾਲਾ ਤੇ ਤੇਲ ਜਿਹੜਾ ਜ਼ਿਆਦਾ ਸੀ, ਉਹ ਚ ਅਸੀਂ ਇੰਨਾ ਕੁ ਅੱਡ ਜਿਹੜਾ ਹੁਣ ਖਾਵਾਂਗੇ ਹਨਾ, ਉਹ ਪਰ ਵਾਲੇ ਮਸਾਲੇ ਤੇਲ ਚ ਉਹ ਇੰਨਾ ਕੁ ਪਾਤਾ। ਆ ਜਿਹੜਾ ਆਪਾਂ ਚਣੇ ਪਾ ਕੇ ਪਾਇਆ ਚਿੱਟੇ, ਉਹ ਆ ਦੇਖੋ ਪੂਰਾ ਨਹੀਂ ਖਰਾਬ ਹੋਇਆ। ਤੁਸੀਂ ਖੰਡ ਪਾਇਆ ਕਰੋ ਅਚਾਰ ਚ। ਇੰਨੀ ਸੋਹਣੀ ਖੁਸ਼ਬੂ ਆ ਰਹੀ ਆ ਅੰਬ ਦੇ ਅਚਾਰ ਦੀ। ਤੇ ਇਹ ਅਸੀਂ ਇੱਕ ਹਫ਼ਤਾ ਹੋ ਗਿਆ ਪਾਏ ਨੂੰ, ਇੱਕ ਹਫ਼ਤਾ ਹੋਰ ਇੱਥੇ ਰੱਖਾਂਗੇ ਕਾਣਸ ਤੇ, ਫਿਰ ਇਹਨਾਂ ਨੂੰ ਥੱਲੇ ਹੈਗਾ ਥਾਂ ਆਪਣੇ ਵਾਧੂ, ਥੱਲੇ ਧਰ ਦਾਂਗੇ। ਕਿਉਂਕਿ ਜੇ ਹੁਣ ਆਪਾਂ ਥੱਲੇ ਧਰਦੇ ਆ ਇਹਨਾਂ ਨੂੰ, ਫਿਰ ਇਹ ਨਾ ਹੋ ਜੂ, ਕੀ ਕਹਿੰਦੇ ਨੇ, ਆਪਾਂ ਨੂੰ ਥੱਲੇ ਕੱਢਣ ਦੇ ਘੋਲ ਹੋ ਜੂ। ਤੇ ਫਿਰ ਆਪਾਂ ਨੂੰ ਜੇ ਥੱਲੋਂ ਕੱਢਣ ਦੇ ਘੋਲ ਹੋ ਜਾਂਦੀ ਹੈ, ਫਿਰ ਅਚਾਰ ਖਰਾਬ ਹੋ ਜਾਂਦਾ। ਠੀਕ ਹੈ ਜੀ, ਆਪਾਂ ਹੁਣ ਕਰਦੇ ਹਾਂ ਕਾਣਸ ਸਾਫ, ਇੱਥੋਂ ਸੈਟਿੰਗ ਕਰ ਦੇਣੇ ਜਿਹੜੇ ਭਾਂਡੇ ਸੀਗੇ ਤੇ ਉਹ ਆਪਾਂ ਤਾਂ ਧਰਤੇ ਇੱਕ ਪਾਸੇ। ਹੁਣ ਤਾਂ ਵੱਡੇ ਭਾਂਡੇ ਕੱਢਣੇ ਪੈਣਗੇ, ਕਈ ਦਿਨ ਲੇਬਰ ਰਹੂ। ਅਚਾਰ ਵਾਲੇ ਪੀਪੇ ਇੱਧਰ ਲਾ ਦੇ ਇੱਕ ਸਾਈਡ ਤੇ, ਇੱਧਰ ਭਾਂਡੇ ਭੁੰਡੇ ਵਾਧੂ ਕੱਢਣੇ ਪੈਣਗੇ, ਹੁਣ ਉਹ ਧਰ ਲਾਂਗੇ। ਜਦੋਂ ਲੇਬਰ ਵਾਧੂ ਰਹਿੰਦੀ ਹੋਵੇ ਤਾਂ ਸਾਡੇ ਨਾ ਭਾਂਡਿਆਂ ਦੀ ਖਲਾਰਾ ਵੱਧ ਪੈਣਾ। ਹੁਣ ਕਈ ਦਿਨ ਭਾਂਡਿਆਂ ਦਾ ਖਲਾਰਾ ਰਹੂਗਾ। ਉਹੀ ਕਹਿੰਦੇ ਹੁੰਦੇ, ਜਿੰਨੇ ਬੰਦੇ ਓਨੀ ਧੰਦੇ, ਹਨਾ? ਸਹੀ ਗੱਲ ਹੈ ਇਹ।
ਬੰਦੇ ਧੰਦੇ ਵਾਲੇ। ਹੁਣ ਮੈਂ ਬਾਲਟੀ ਪਾਣੀ ਦੀ ਭਰ ਲਈ, ਸਫਾਈ ਕਰਕੇ ਪੋਚਾ ਲਾ ਦੂੰਗੀ।
ਹਾਏ।
ਤੇ ਗਰਮੀ ਹੈ ਜਿਹੜੀ ਬਹੁਤ ਜ਼ਿਆਦਾ ਹੈ, ਜਾਨ ਨਿਕਲ ਜਾਂਦੀ ਹੈ, ਅੰਦਰ ਤਾਂ ਜਮੀ ਨਹੀਂ ਖੜਿਆ ਜਾਂਦਾ।
ਚਲੋ ਅਸੀਂ ਵੀ
ਤੂੰ ਮੈਨੂੰ ਦੁੱਖ ਜੀੜਦਾ।
ਮਾਰੇ ਗੱਲਾਂ ਤੋਂ ਲੰਘ ਜਾ, ਮੈਂ ਕੀ ਕਹਿੰਦਾ।
ਕਿੱਥੇ ਸਾਂਭ ਤੂੰ ਬਾਲਟੀ?
ਕਿਹੜੀ?
ਜਿਹੜੀ ਰਾਤ ਧੋਤੀ ਸੀ।
ਕਿਹੜੀ ਧੋਤੀ ਤੇ ਰਾਤ ਹੋ ਧਰਤੀ?
ਉਹ ਤਾਂ ਫੇਰ ਰੇਤਾ ਪੈ ਜੂ। ਚੱਲ ਕੋਈ ਨੀ, ਮੈਂ ਆਪੀ ਲੋਟ ਕਰੂੰ।
ਜਾਂ ਫਿਰ ਹੁਣ ਸਮਾਨ ਪਾ ਲਾਂਗੇ ਕਿਤੇ, ਫਿਰ ਧਰ ਲਾਂਗੇ। ਇਹਨੂੰ ਪਤਾ ਖੇਤ ਰੋਟੀ ਰੂਟੀ ਪਾਉਣੀ ਪੈ ਗਈ।
ਇਹ ਚਾ ਰੋਟੀ ਵਾਲੀ ਤਾਂ ਹੈਗੀ।
ਹੋਰ
ਐ ਨੀ ਪਤਾ ਪਾਣੀ ਕਿੱਧਰ ਕਿੱਧਰ ਪਊ ਕੁਛ।
ਉਧਰੋਂ ਲੇਬਰ ਚਾਰ ਵਾਲੀ ਹੋਊ, ਉਧਰੋਂ ਜੀਰੀ ਵਾਲੀ ਹੋਊ।
ਚਾਰ ਵਾਲਿਆਂ ਨੂੰ ਇਕੱਲਾ ਉਹ ਦੇਣਾ ਹੈ।
ਹਾਂ, ਫਿਰ ਚਾਹੇ ਦੇਣੀ ਆ ਚਾਹ ਚੂਹ ਦੇਣੀ ਆ, ਇੱਕ ਫੇਰ ਵੀ
ਚਾਹ ਦੇਣੀ ਹੈ।
ਚਾਹ ਫਿਰ ਵਿੱਚ ਘਰ ਵਾਲਿਆਂ ਦੀ ਚਾਹੁੰਦੀ ਦੋ ਪਾਸੇ ਹੋ ਜੂ।
ਦੋ ਪਾਸੇ ਹੋ ਜਾਊਗਾ। ਤੇ ਮੈਂ ਜਦੋਂ ਅੱਜ ਫੀਡ ਕਰਾਉਣ ਜਾਉਂਗੇ, ਉਹ ਡੋਲੂ ਤੇ ਕੇਨੀ ਤੇ ਪਾਜ ਲਵਾ ਲਿਓ ਢੱਡਰੀਆਂ, ਜਿਵੇਂ ਆਪਾਂ ਬਾਲਟੀ ਤੇ ਲਵਾ ਕੇ ਲਿਆਂਦੇ ਸੀ।
ਚਲੋ ਫਿਰ ਸੁੱਖ ਸ਼ਾਂਤੀ ਰਹੇ ਭਾਈ।
ਚਲੋ ਜੀ, ਆਪਾਂ ਹਨਾ ਪੋਚਾ ਲਾ ਲਈਏ, ਫੇਰ ਮਿਲ। ਹਾਂ, ਦੇਖੋ ਜੀ, ਮਗਰਿਆਈ ਦੇ ਬੱਚੇ, ਇੱਕ ਤਾਂ ਬੱਚਾ ਆ ਮਗਰਿਆਈ ਦਾ, ਹੋਰ ਇੱਕ ਆ ਹੈ, ਦੋ ਬਾੜੀ ਚ ਡਿੱਗੇ ਪਏ ਨੇ, ਉਹ ਮਗਰਿਆਈ ਕੋਲੇ ਫਿਰਦੀ ਹੈ।
ਚੱਕ ਜਾ। ਲਿਬੜ ਗਿਆ। ਆਪੀ ਚੱਕ ਲੂ, ਹੱਥ ਨਾਲ ਲਾਓ ਫੇਰ ਨਹੀਂ ਲੈਂਦੀ।
ਹਾਏ ਨਾ, ਹੱਥ ਨਹੀਂ ਲਾਉਂਦੀ ਮੈਂ। ਇਹ ਆ ਦੇ ਹੋ ਫਿਰਦਾ ਇੱਕ ਮਗਰਿਆਈ ਮਗਰ ਫਿਰਦੇ ਨੇ ਦੋ ਬੱਚੇ।
ਇਹ ਵਾਲੇ ਛੋਟੇ ਨੇ।
ਦੋ ਮਗਰਿਆਈਆਂ ਨੇ, ਚਾਰ ਬੱਚੇ ਨੇ, ਜਮੀ ਛੋਟੇ ਨੇ। ਆ ਦੇ ਦੋ ਤਾਂ ਉਹ ਫਿਰਦੇ ਨੇ ਮਾਂ ਮਗਰ। ਉਹਦੇ ਸੁਣਦੀ ਨੇ ਨੇਗੇ।
ਇੱਥੇ ਦਿੱਤੇ ਹੋਏ। ਤਾਂ ਹੀ ਕੂ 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 ਇਸੇ ਨੂੰ ਉੱਥੇ।
ਹਰ ਵਕਤ ਇੱਥੇ ਹੀ ਰਹਿੰਦੀ ਆ ਇਹ।
ਇਹੀ ਉਹ ਕਰਦੀ ਤਾਂ ਹੀ ਉੱਤੇ ਸੱਪ, ਉਹ ਸੱਪ ਸੀ ਨਾ।
ਹੈਂ?
ਇਹਨਾਂ ਦੇ ਬੱਚੀ ਖਾਣ ਆਈ ਹੋ ਵੇਲਣ।
ਹਾਂ ਭਾਈ, ਦਰਖਤ ਤੇ ਸੱਪ ਸੀਣ, ਫਿਰ ਇਹ ਬਚੀ ਖਾਂਦੀ ਹੋਊ ਆਂਡੇ। ਹਾਂ, ਇੱਕ ਤਾਂ ਆਪ ਆ ਤਾਂ ਹੈਂ?
ਆ ਤਾਂ ਬਾਹਲੇ ਛੋਟੇ ਨੇ ਵਿਚਾਰੇ। ਇੱਕ ਤਾਂ ਉੱਠ ਗਿਆ। ਉਹ ਤਾਂ ਉੱਠ ਗਿਆ, ਆਹ ਲੱਗਦਾ ਮਰ ਗਿਆ।
ਇਹ ਤਾਂ ਐਂ ਲੱਗਦਾ ਵੀ ਮਰ ਗਿਆ ਵਿਚਾਰਾ। ਹੁਣ ਕੀ ਖੀਲਾ ਬਣੇ ਇਹਦਾ। ਆ ਜਾਣ ਦੇ ਖੇਤੋਂ ਪਾਣੀ ਧਾਣੀ।
ਇਹ ਹੱਥ ਨਾ ਲਾਈ।
ਨਾ, ਇੱਕ ਆ ਦੇਖੀ, ਇੱਕ ਤਾਂ ਹੁਣੀ ਕੱਢਿਆ ਲੱਗਦਾ ਬੱਚਾ। ਆਹ ਦੇ ਬੀਬੀ, ਇੱਕ ਤਾਂ ਹੁਣੀ ਕੱਢਿਆ ਲੱਗਦਾ ਹੈ। ਆ ਰੇਟੋ ਇਹਦੇ ਕੋਲ ਪਿਆ ਪੀਪੀ ਲਵੇ।
ਹਾਂ।
ਅਰੇ ਉਹ ਤਾਂ ਹੱਲਦਾ ਵੀ ਨਹੀਂ, ਹੁਣੀ ਕੱਢਿਆ ਲੱਗਦਾ ਹੈਗਾ।
ਆ ਵੱਡੇ ਨੇ।
ਹਾਂ, ਹੋਰ ਜਾਂਦੇ ਨੇ ਬਾੜੀ ਚ, ਹੋਰ ਹੋ ਗਏ ਦੀਨੇ ਨੇ ਹੁਣ ਹੋਰ
ਇਹ ਤਾਂ ਹੀ ਤੁਰ ਫਿਰਦਾ ਵਿਚਾਰੇ।
ਐਂ ਪਲ ਜਾਣਗੇ ਹਨਾ। ਅਰੇ
ਤਾਂ ਹੀ ਤਾਂ ਕਹਿੰਦੇ ਦਰਖਤ ਨਾ ਵੱਢੋ, ਉੱਤੇ ਬੱਚੇ ਫਿਰਦੇ ਨੇ।
ਹਾਂ, ਤਾਂ ਹੀ ਕਹਿੰਦੇ ਆ ਭਾਈ ਦਰਖਤ ਲਾਓ, ਜਾਨਵਰ ਬਚਾਓ। ਦੇਖੋ, ਜਦੋਂ ਆਪਾਂ ਦਰਖਤ ਵੱਢੀ ਜਾਂਦੇ ਆ, ਵਿਚਾਰੇ ਇਹ ਮਰੀ ਜਾਂਦੇ ਨੇ। ਲੋ ਜੀ, ਆਪਾਂ ਨੇ ਜਿਹੜਾ ਟਾਈਮ ਹੈਗਾ ਚਾਹ ਪਾਣੀ ਪੀ ਲਿਆ, 3 ਵੱਜ ਗਏ ਨੇ ਤੇ ਬੈਠੇ ਬੈਠਿਆਂ ਨੇ ਸਬਜ਼ੀ ਕੱਟ ਲਈ ਹੈ ਪੇਠਾ। ਤੇ ਐਤਕੀਂ ਅਸੀਂ ਇਹ ਗਰਮੀਆਂ 'ਚ ਪਹਿਲੀ ਵਾਰ ਬਣਾਉਣੇ ਪੇਠਾ। ਸਾਡੇ ਪੇਠਾ ਬਹੁਤ ਘੱਟ ਖਾਂਦੇ ਨੇਗੇ, ਕਿਉਂਕਿ ਅਸੀਂ ਇਸ ਗਰਮੀਆਂ 'ਚ ਪਹਿਲੀ ਵਾਰ ਬਣਾ ਰਹੇ ਹਾਂ ਪੇਠਾ। ਮੈਨੂੰ ਤਾਂ ਬਹੁਤ ਵਧੀਆ ਲੱਗਦਾ ਤੇ ਸਰਦਾਰ ਜੀ ਤੇ ਬੀਬੀ ਥੋੜ੍ਹਾ ਜਿਹਾ ਘੱਟ ਖਾਂਦੇ ਨੇ, ਤਾਂ ਕਰਕੇ ਨਹੀਂ ਬਣਾਉਂਦੇ। ਅੱਜ ਮੈਂ ਕਿਹਾ ਪੇਠਾ ਹੀ ਲੈਣਾ ਹੈਗਾ। ਤੇ ਚਲੋ ਹੁਣ ਆਪਾਂ ਪੇਠਾ ਬਣਾਵਾਂਗੇ ਅੱਜ। ਤੇ ਮੈਂ ਪੇਠਾ ਕੱਟ ਲਿਆ ਨੇ, ਥੋੜ੍ਹੀ ਜਿਹੀ ਨਾ ਆਪਣੀ ਮਲਾਈ ਰਿੜਕਣ ਵਾਲੀ ਪਈ ਹੈ। ਅੱਜ ਅਸੀਂ ਵਿਹਲੇ ਆਂਗੇ, ਅੱਜ ਅਸੀਂ ਮਲਾਈ ਦਾ ਘਿਓ ਬਣਾ ਲੈਣੇ ਆ ਤੇ ਦੁਬਾਰਾ ਅਸੀਂ ਇੱਕ ਹਫ਼ਤਾ ਬਿਜ਼ੀ ਆਂਗੇ। ਤੇ ਜੇ ਬਲੌਗ ਬਣ ਜਿਆ ਕਰੂ ਦੇਖ ਲਿਆ ਕਰੋ, ਜੇ ਨਹੀਂ ਬਲੌਗ ਬਣੂਗਾ ਫਿਕਰ ਨਾ ਕਰਿਓ, ਹਨਾ। ਤੇ ਕਿਉਂਕਿ ਬਿਜ਼ੀ ਆਂਗੇ, ਊਂ ਤਾਂ ਕੋਸ਼ਿਸ਼ ਕਰਾਂਗੇ ਵੀ ਆਪਾਂ ਬਲੌਗ ਡੇਲੀ ਬਣਾਇਆ ਕਰੀਏ, ਕਿਉਂਕਿ ਬੱਚੇ ਵੀ ਸਕੂਲ ਜਾਂਦੇ ਨੇ, ਮੈਂ ਤੇ ਬੀਬੀ ਰਹਿ ਜਾਂਦੇ ਹਾਂ ਘਰੇ। ਮੈਂ ਵੀ ਬਿਜ਼ੀ ਹੁੰਦੀ ਹਾਂ ਕੰਮ 'ਚ, ਬੀਬੀ ਵੀ ਬਿਜ਼ੀ ਹੁੰਦੇ ਨੇਗੇ, ਸਰਦਾਰ ਜੀ ਖੇਤ ਹੁੰਦੇ ਨੇਗੇ, ਹਨਾ। ਤੇ ਕੋਸ਼ਿਸ਼ ਕਰਿਆ ਕਰਾਂਗੇ ਵੀ ਬਲੌਗ ਬਣਾਈਏ, ਜ਼ਰੂਰ ਬਣਾਈਏ। ਪਰ ਛੁੱਟੀ ਚੁੰਨੀ ਵੀ ਪਾਟ ਗਈ ਮੇਰੀ। ਤੇ ਇਹ ਨਾ ਮੈਂ ਘਸੀ ਜਿਹੀਆਂ ਲੈ ਲੈਣੇ, ਗਰਮੀ 'ਚ ਵਧੀਆ ਆਰਾਮ ਰਹਿੰਦਾ। ਜਦੋਂ ਦੀ ਨਵੀਆਂ ਚੁੰਨੀਆਂ ਪਈਆਂ ਤਾਂ ਬਥੇਰੀਆਂ ਨੇ, ਚਾਰ ਪੰਜ ਲੈ ਆਈ, ਪਰ ਉਹ ਰੱਖੀ ਨਹੀਂ ਜਾਂਦੀ, ਭਾਰੀ ਯਾਰ। ਕੱਪੜੇ ਵੀ ਜਮੀ ਹਲਕੇ ਹਲਕੇ ਘਸੇ ਘਸੇ ਜਿਹੇ ਪਾਏ ਹੋਏ ਨੇ। ਨਵੇਂ ਕੱਪੜੇ ਬਥੇਰੇ ਆਏ ਤੇ 8-9 ਸੂਟ ਸਿਲਾਈ ਕਰਾ ਲਏ, ਪਰ ਪੈਂਦੇ ਨਹੀਂ ਹੈਗੇ। ਕੀ ਕਰੀਏ, ਪੈਂਦੇ ਤਾਂ ਉਹੀ ਪੁਰਾਣੇ ਨੇਗੇ, ਪੈਂਦੇ ਨਹੀਂ ਹੈਗੇ ਨਵੇਂ ਕੱਪੜੇ। ਤੇ ਬਾਕੀ ਹਨਾ ਕੋਸ਼ਿਸ਼ ਕਰਿਆ ਕਰਾਂਗੇ ਵੀ ਡੇਲੀ ਪਾਈਏ, ਪਰ ਕੰਮ ਆ ਜਿਹੜਾ ਬਹੁਤ ਹੀ ਜ਼ਿਆਦਾ ਕੰਮ ਹੈਗਾ, ਪਰ ਵਿੱਚੋਂ ਟਾਈਮ ਕੱਢਿਆ ਕਰਾਂਗੇ, ਹਨਾ। ਫਿਕਰ ਨਾ ਕਰਿਓ ਜੇ ਕਦੇ ਨਹੀਂ ਵੀ ਬਲੌਗ ਪਿਆ। ਭੈਣਾਂ WhatsApp 'ਤੇ ਮੈਸੇਜ ਕਰਨ ਲੱਗ ਜਾਂਦੀਆਂ ਨੇ, ਦੀਦੀ ਬਲੌਗ ਨਹੀਂ ਆਇਆ, ਬਲੌਗ ਨਹੀਂ ਆਇਆ, ਹਨਾ। ਤੇ ਹੁੰਦਾ ਹੀ ਆ ਜਦੋਂ ਆਪਾਂ ਆਪਣੇ ਨਾ ਫੈਮਿਲੀ ਮੈਂਬਰਾਂ ਵਾਂਗੂ ਆਪਾਂ ਮੋਹ ਪਿਆਰ ਬਣਿਆ ਹੋਇਆ ਹੈਗਾ। ਤੇ ਕੋਈ ਗੱਲ ਨਹੀਂ ਜੀ, ਤੇ ਫਿਕਰ ਨਾ ਕਰਿਓ, ਤੁਹਾਨੂੰ ਮੈਂ ਪਹਿਲੀ 2-4 ਦਿਨ ਦੱਸ ਦਿੱਤਾ ਗਾ। ਕੋਸ਼ਿਸ਼ ਮੈਂ ਅੱਜ ਐਂ ਕਰਦੀ ਹਾਂ ਵੀ ਦੋ ਬਲੌਗ ਬਣਾ ਲਾਂ, ਪਰ ਜਿਹੜੀ ਗਰਮੀ ਬਹੁਤ ਜ਼ਿਆਦਾ ਆ, ਮੈਨੂੰ ਲੱਗਦਾ ਇੱਕ ਵੀ ਨਹੀਂ ਸਿਰੇ ਚੜ੍ਹਨਾ। ਸਰਦਾਰ ਜੀ ਨੂੰ ਵੀ ਗਰਮੈਸ਼ ਹੋਈ ਪਈ ਹੈਗੀ ਤੇ ਉਹ ਵੀ ਪਏ ਨੇਗੇ ਬਿਸਤਰ 'ਚ, ਮੰਜੇ 'ਚ। ਤੇ ਅੱਜ ਦਿਹਾੜੀਏ ਇੱਕ ਹੋਰ ਪੁੱਛਿਆ ਗਾ ਵੀ ਚੱਲ ਹਨਾ ਹੁਣ ਤੁਸੀਂ 2 ਦਿਨ ਰੈਸਟ ਕਰ ਲਓ, ਵੀ ਫਿਰ ਔਖਾ ਹੋ ਜਾਊਗਾ, ਬਾਹਲਾ ਕੰਮ ਹੋਊਗਾ। ਤੇ ਕੱਲ੍ਹ ਦਾ ਦਿਨ ਬਸ, ਕੱਲ੍ਹ ਨੂੰ ਪਿਛਲੇ ਪਹਿਰ ਸ਼ਾਇਦ ਜਿਹੜੇ ਮੂੰਗੀ ਵਾਲੇ ਵਾਹਣ ਵਾਲੇ ਨੇ ਲਾਉਣ ਵਾਲੀਆਂ ਆ ਜਾਣਗੀਆਂ ਜੀਰੀ, ਪਿੰਡ ਵਾਲੀ ਲੇਬਰ। ਤੇ ਪਰਸੋਂ ਨੂੰ ਨੇ ਲੇਬਰ ਚਾਰ ਪਾਉਣ ਵਾਲੀ ਆ ਜੂਗੀ ਆਪਣੇ। ਤੇ 2 ਦਿਨ ਚਾਰ ਪਾਉਣਗੇ, 2 ਦਿਨ ਲੱਗਣ, 3 ਦਿਨ ਲੱਗਣ, ਚਾਰ ਪਾਉਣਗੇ, ਫਿਰ ਹਫ਼ਤਾ ਲੱਗ ਜੂਗਾ ਸਾਰੇ ਕੰਮ ਲਈ। ਜਾਣੀ ਕਿ 11 ਕਿੱਲੇ ਨੇ ਆਪਣੇ ਮੂੰਗੀ ਵਾਲੇ ਵਿੱਚ ਹੀ ਮੱਕੀ ਵਾਲੇ, ਤੇ 11 ਕਿੱਲਿਆਂ ਦੇ ਕੋਲੋਂ ਆਪਾਂ ਨੇ ਹਨਾ ਫਸਲ ਵੱਢਣੀ ਵੀ ਹੈ, ਲਾਉਣੀ ਵੀ ਹੈ, ਠੀਕ ਹੈ ਜੀ। ਤੇ ਬਿਜੀ ਬਿਜੀ ਚੱਲਾਂਗੇ, ਤਾਂ ਕਰਕੇ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦੀ ਹਾਂ। ਤੇ ਊਂ ਤਾਂ ਕੋਸ਼ਿਸ਼ ਮੈਂ ਲਾਜ਼ਮੀ ਕਰੂੰਗੀ ਵੀ ਮੈਂ ਬਲੌਗ ਦੇਵਾਂ, ਤੇ ਕਈ ਵਾਰੀ ਨਹੀਂ ਵੀ ਹੈ ਨਾ ਹੁੰਦਾ ਗਾ, ਥੱਕ ਜਾਈਦਾ ਤੇ ਬਿਜੀ ਚੱਲਦੇ ਹੁੰਦੇ ਆ ਹੈ ਨਾ। ਹੁਣ ਅਸੀਂ ਵਿਹਲੇ ਹੀ ਹੁੰਦੇ ਹਾਂ ਦਿਨੇ, ਉੱਧਰੋਂ 11:30 ਵਜੇ ਤੋਂ ਲੈ ਕੇ 3 ਵਜੇ ਤੱਕ, 2 ਵਜੇ ਤੱਕ ਜਮਾਂ ਵਿਹਲੀ ਹੁੰਦੀ ਆਂਗੀ। 11:30 ਤੋਂ 12:30, 1:30, 2:30 ਹੈ ਨਾ। ਅਸਲ ਕੰਮ ਤਾਂ 2:30 ਵਜੇ ਚੱਲਦਾ, ਵਿੱਚ ਦੀ ਚਾਹ ਪਾਣੀ ਪੀ ਲੈਣੇ ਆ। 1:30 ਵਜੇ ਚਾਹ ਧਰ ਕੇ ਫਿਰ ਘੰਟਾ ਚਾਹ ਪਾਣੀ ਪੀਣ 'ਤੇ ਲਾ ਲੈਣੇ, ਫਿਰ ਭਾਂਡਿਆਂ ਤੋਂ ਸ਼ੁਰੂ ਹੁੰਦਾ ਕੰਮ। ਬਾਅਦ ਦੁਪਹਿਰ ਦਾ 2.5-3 ਘੰਟੇ ਵਿਹਲੇ ਹੁੰਦੇ ਆਂਗੇ ਪਿਛਲੇ ਦੁਪਹਿਰੇ। ਤੇ ਨਾ ਹੀ ਦਾ ਐਂ ਜਿਹਾ ਹੁੰਦਾ ਵੀ ਨੀਂਦ ਨਹੀਂ ਆਉਂਦੀ ਗਰਮੀ 'ਚ, ਤੇ ਨਾ ਹੀ ਫਿਰ ਅਸੀਂ ਦਿਨੇ ਏਸੀ ਊਸੀ ਘੱਟ ਹੀ ਲਾਉਂਦੇ ਆਂਗੇ, ਕਿਉਂਕਿ ਬਿੱਲ ਬਹੁਤ ਜ਼ਿਆਦਾ ਆਉਂਦਾ ਨਾ, ਝਿੜਕਾਂ ਪੈਂਦੀਆਂ ਨੇ, ਕਿਉਂ ਸਾਰਾ ਦਿਨ ਮਰਦੇ ਆਂਗੇ ਜੀ। ਫਿਰ ਹੁਣ ਜਿੱਥੇ ਸਰੀਰ ਲਾ ਲਾ ਫਿਰ ਉੱਥੇ ਹੀ ਲੱਗ ਜਾਂਦਾ ਗਾ, ਤੇ ਉੱਥੇ ਹੀ ਸਰੀਰ ਲੱਗ ਜਾਂਦਾ। ਜੇ ਆਪਾਂ ਆਪਣੀ ਬਾਡੀ ਦਾ ਹੈ ਨਾ ਪਸੀਨਾ ਨਹੀਂ ਬਾਹਰ ਕੱਢਾਂਗੇ, ਫਿਰ ਉਹ ਗੱਲ ਉਹ ਵੀ ਨਹੀਂ ਹੈਗਾ, ਬਿਮਾਰੀਆਂ ਨੂੰ ਉਹ ਕਰਾਂਗੇ। ਦਿਨ ਰਾਤ ਆਪਾਂ ਨੂੰ ਏਸੀ ਵੀ ਮਾੜਾ ਹੈਗਾ, ਤੇ ਚਲ ਰਾਤ ਨੂੰ ਪੈ ਜਾਣੇ ਉਹੀ ਬਹੁਤ ਹੈਗਾ। ਤੇ ਦਿਨੇ ਵੀ ਫਿਰ ਕਦੇ ਗਰਮੀ ਧੁੱਪ 'ਚ ਕੰਮ ਕਰਨਾ, ਕਦੇ ਛਾਂ 'ਚ ਕੰਮ ਕਰਨਾ, ਐਵੇਂ ਗਰਮ ਸਰਦ ਹੋ ਜਾਣੇ ਆਂਗੇ। ਚਲੋ ਜੀ, ਆਪਾਂ ਫਿਰ ਮਿਲਦੇ ਆਂਗੇ। ਤੇ ਮੈਂ ਮਧਾਣੀ ਮਧੂਣੀ ਲਾ ਦਾਂ ਤੇ ਪਿਆਜ਼ ਚੱਕ ਲਿਆਵਾਂ, ਮਸਾਲਾ ਕੱਟੀਏ, ਫਿਰ ਮਿਲਦੇ ਆਪਾਂ। ਸਬਜ਼ੀ ਬਣਾਉਣ ਆਂਗੇ, ਸਬਜ਼ੀ ਬਣਾਵਾਂਗੇ ਪੇਠਾ। ਤੁਹਾਨੂੰ ਪਹਿਲਾਂ ਦੱਸਿਆ ਹੈਗਾ ਕੱਟਣ ਵੇਲੇ ਸਬਜ਼ੀ ਆਪਾਂ ਅੱਜ ਪੇਠਾ ਕੱਟਿਆ ਹੈਗਾ। ਤੇ ਇੱਧਰ ਮਲਾਈ ਰਿੜਕੀ ਆਪਾਂ, ਮੱਖਣ ਬਣਾਇਆ। ਤੇ ਅੱਜ ਨਾ ਸਵੇਰੇ ਬਸ ਊਂ ਹੀ ਜੇ ਪਤਾ ਨਹੀਂ ਕੀ ਹੋ ਗਿਆ, ਸਵੇਰੇ ਰਿੜਕੀ ਨਹੀਂ ਗਈ। ਤੁਸੀਂ ਕਹੋਗੇ ਪਿਛਲੇ ਪਹਿਰ ਘਿਓ ਬਣਾਇਆ, ਘਿਓ ਬਣਾਇਆ ਗਾ। ਤੇ ਮਧਾਣੀ ਹਜੇ ਗਰਮ ਆ, ਜੇ ਠੰਡੀ ਹੋ ਗਈ ਮਧਾਣੀ ਉਦੋਂ ਘਿਓ ਕੱਢਾਂਗੇ ਆਪਾਂ। ਇੱਧਰ ਆਪਣਾ ਘਿਓ ਤੇਲ ਪਾਇਆ ਪਿਆ ਜੀ, ਸੁੱਕਾ ਸੁੱਕਾ ਪੇਠਾ ਬਣੂਗਾ। ਤਰੀ ਵਾਲਾ ਤਾਂ ਕਦੇ ਕੋਈ ਵੀ ਨਹੀਂ ਬਣਾਉਂਦਾ, ਸੁੱਕਾ ਹੀ ਬਣਾਉਂਦਾ ਹਲਕਾ ਵਾਲਾ। ਤੇ ਆਪਾਂ ਇੱਕ ਚਮਚਾ ਪਾ ਦਿੱਤਾ ਜੀਰੇ ਦਾ। ਇਹ ਜਿਹੜਾ ਪੇਠਾ ਬਣਦਾ ਜੀਰੇ ਨਾਲ ਹੀ ਵਧੀਆ ਬਣਦਾ। ਵਿੱਚ ਭੈਣਾਂ ਸਾਬਤ ਧਨੀਆ ਵੀ ਪਾ ਲੈਂਦੀਆਂ ਨੇ, ਪਰ ਹੁਣ ਮੇਰੇ ਕੋਲ ਹੈ ਨਹੀਂ ਸਾਬਤ ਧਨੀਆ, ਮੇਥੇ ਵੀ ਪਾਏ ਜਾਂਦੇ ਨੇ ਇਹ 'ਚ। ਲਓ ਜੀ, ਆਪਾਂ ਪਿਆਜ਼ ਭੁੰਨਾਂਗੇ, ਗੰਢਾ, ਪਿਆਜ਼ ਕਹੋਗੇ ਗੰਢਾ, ਠੀਕ ਹੈ ਜੀ। ਅੱਗ ਵੱਧਦੀ ਆ, ਇੱਕ ਮਧਾਣੀ ਤੱਤੀ ਆ, ਇੱਕ ਨਾ ਮੇਰਾ ਮੱਝਾਂ ਨੂੰ ਜ਼ੋਰ ਲਵਾਤਾ। ਹੁਣ ਕੀ ਭੱਜੀਆਂ ਕੀ ਭੱਜੀਆਂ, ਕੱਟੀਆਂ ਬੱਸੀਆਂ ਜੀਆਂ ਕੱਖਾਂ ਤੇ ਮੱਝਾਂ ਬੰਨ੍ਹ ਕੇ ਮੁੜਕੋ ਮੁੜਕੀ ਕਰਤੀ ਮੱਝਾਂ। ਰੋਜ਼ ਮੈਂ 3:15 ਤੇ 3:30 ਦੇ ਵਿਚਾਲੇ ਬੰਨ੍ਹਦੀ ਹਾਂ, ਕਦੇ 3:45 ਵੀ ਹੋ ਜਾਂਦੇ ਨੇ, ਕਦੇ 4 ਵੀ ਵੱਜ ਜਾਂਦੇ ਨੇ, ਜੇ ਕੋਈ ਕੰਮ ਵਿੱਢਿਆ ਹੋਵੇ ਹਨਾ ਵੀ ਚਲ ਆਹ ਕੰਮ ਕਰਕੇ ਹੀ ਜਾਊਂ। ਤੇ ਊਂ ਮੈਂ 3:30 ਵਜੇ ਪੱਕਾ ਟਾਈਮ ਆ ਮੇਰਾ।
3:15, 3:30, 3:15, 3:30 ਦੀ ਪੱਕਾ ਟਾਈਮ। ਜੇ ਕਿਤੇ ਜਾਣਾ ਆਉਣਾ ਚਾਹੋ ਜੀ ਫਿਰ 3:45 ਵੀ ਹੋ ਜਾਣਾ। ਲੋ ਜੀ, ਆਪਾਂ ਨੇ ਤੜਕਾ ਧਰ ਦਿੱਤਾ, ਉੱਥੇ ਖੜਿਆ ਨਹੀਂ ਜਾਂਦਾ ਇੱਥੇ ਪੱਖੇ ਮੂਹਰੇ, ਲੋਟ ਹੈ ਕੰਮ। ਮਧਾਣੀ ਪੂੰਝ ਲੈਣੇ ਨੇ ਆਪਾਂ। ਆ ਮਾੜੀ ਜਿਹੀ ਹਲਿਆ ਦੇ, ਪਿਆਜ਼ ਹਲਿਆ ਦੇ, ਮੈਂ ਮਧਾਣੀ ਕਰਾਂ ਇਹਦਾ। ਵਿਚਾਲੇ ਰੱਖਿਓ, ਐ ਨਾ ਡੋਲੀ ਜੀ ਇੱਕਦਮ ਤੇ ਰੱਖੋ, ਵਿਚਾਲੇ ਕਰ ਦਿਓ, ਭੁੱਜ ਜਾਣਗੇ ਪਿਆਜ਼। ਤੁਸੀਂ ਤਾਂ ਪ੍ਰਸਾਦ ਵਾਂਗੂ ਫਿਰਨ ਲੱਗ ਗਏ। ਤੇਰੇ ਮੇਰੇ ਵਿੱਚ ਰਕਾਨੇ ਆਵੇ ਨਾ ਕੋਈ ਤੀਜਾ ਨੀ। ਲੋ ਜੀ, ਆਪਾਂ ਇਸ ਤਰ੍ਹਾਂ ਮਧਾਣੀ ਪੂੰਝ ਲੈਣੇ ਤੇ ਮਧਾਣੀ ਜਿੱਦਾਂ ਮੈਂ ਘਿਓ ਕੱਢਾਂ, ਘਿਓ ਤੋਂ ਬਾਅਦ ਮੈਂ ਕਿਰਾਂ ਪਾਣੀ ਨਾਲ ਸਾਫ਼ ਕਰ ਦੇਣੀ ਹੁੰਦੀ ਹਾਂ ਚੰਗੀ ਤਰ੍ਹਾਂ। ਘਿਓ ਨੂੰ ਕੀ ਦੋਸ਼ ਆ, ਗਰਮੀ ਬਾਹਲੀ ਹੈ। ਘਿਓ ਕਿਹੜਾ ਸੌਖਾ ਬਣ ਜਾਣਾ ਗਰਮੀ 'ਚ, ਕਦੇ ਬਰਫ਼ ਪਾ ਲੈ, ਕਦੇ ਤੱਤਾ ਤੱਤਾ ਪਾਣੀ ਤਾਂ ਹੁਣ ਲੋੜ ਹੀ ਨਹੀਂ, ਵੱਧ ਤੋਂ ਵੱਧ ਬਰਫ਼ ਪਾਉਣ ਦੀ ਲੋੜ ਹੈ, ਫਿਰ ਘਿਓ ਬਣਦਾ। ਇੰਨੀ ਗਰਮੀ 'ਚ ਘਿਓ ਕਿਹੜਾ ਸੌਖਾ ਵਾ ਖਾਣਾ ਬਣਾਉਣਾ। ਮਧਾਣੀ ਵੀ ਚੱਕ ਲਈ ਆਪਾਂ। ਫਿਰ ਸੇਮ ਦੀ ਮੂੰਗੀ ਵਾਲੀ ਘੱਟ ਲੱਗੀ ਹੈ।
ਕੀ ਰੇਟ ਆ?
5500 ਨੂੰ।
ਮੈਂ ਚੁੱਕੀ ਤੀ 5400 ਨੂੰ।
5500।
ਫਿਰ ਸਾਰਿਆਂ ਨਾਲੋਂ ਘੱਟ ਲੱਗੀ ਆ ਤਾਂ।
ਕਹਿੰਦਾ ਕੱਲ ਸਾਰਿਆਂ ਲਈ ਘੱਟ ਲੱਗੀ ਹੈ। ਚੱਲ ਜਿਹੜਾ ਬੱਚਾ ਸੋ ਖਿੱਚਿਆ।
ਉਹਨੂੰ ਕਿਹਾ ਸੀ ਮੈਂ ਟਰੈਕਟਰ ਲੈ ਕੇ ਜਾਵਾਂਗੇ, ਕਹਿੰਦਾ ਮੈਂ ਦੋ ਕੁ ਦਿਨ ਕੱਦੂ ਕਰਨਾ, ਫਿਰ ਕੱਲ੍ਹ ਨੂੰ ਕਰ ਲੂੰਗਾ।
ਫਿਰ ਕੱਲ੍ਹ ਨੂੰ ਆਥਣ ਲੈ ਕੇ ਜਾਵਾਂਗੇ।
ਹਾਂ, ਕਹਿੰਦਾ ਐ ਤਾਂ ਛੱਡ ਵੀ ਜਾਊ ਜੋਤ ਪਰਸੋਂ ਨੂੰ, ਕਹਿੰਦਾ ਜੋਤ ਘਰੀ ਆ ਨਹੀਂ, ਜੋਤ ਪਵਾ ਦੀ ਚਾਰ ਆ ਕਹਿੰਦਾ।
ਬਸ ਚਾਰ ਤਾਂ ਬੰਦੇ ਵਾਧੂ ਆ।
ਮੈਂ ਟਰੈਕਟਰ ਹੀ ਕੱਢ ਜਵਾਕ ਆ, ਪੜ੍ਹਾਈ ਖਰਾਬ ਹੁੰਦੀ ਹੈ ਜਵਾਕ ਦੀ।
ਜਵਾਕ ਆ ਕਾਹਨੂੰ ਸੱਦਣਾ। ਹੋਰ।
ਹਾਂ।
ਪਾ ਤਾਂ ਆਪ ਹੀ ਲਵਾਂਗੇ, ਟਰੈਕਟਰ ਛੱਡ ਜੀਏ।
ਲੋ ਜੀ, ਆਪਾਂ ਆਲੂ ਭੁੱਜੇ ਤਿਆਰੀ ਕਰਕੇ ਹੁਣ ਆਪਾਂ ਪੇਠਾ ਭੁੰਨਾਂਗੇ, ਆਪਾਂ ਫੇਰ ਪਾਵਾਂਗੇ ਲੂਣ ਮਿਰਚ। ਇੰਨੇ ਆਪਾਂ ਕੱਢ ਲੈਣਾ ਇੱਧਰ ਮੱਖਣ। ਧਾਗਾ ਜਿਹਾ ਪਤਾ
ਕੈ ਦਿਨਾਂ ਦਾ ਹੈ?
ਹੈਗਾ 6-7 ਦਿਨਾਂ ਦਾ ਤਾਂ ਹੈਗਾ, 6-7 ਦਿਨਾਂ ਦਾ। ਹੁਣ ਉਹ ਜਿਹੜੀ ਮੱਝ ਆਪਣੀ ਹਟ ਗਈ, ਉਹਦਾ ਘਿਓ ਵੱਧ ਬਣਦਾ। ਇਹਦੀ ਫੈਂਟ ਇੰਨੀ ਆਉਂਦੀ ਆ, ਘਿਓ ਪਤਾ ਨਹੀਂ ਕਿਉਂ ਜੇ, ਪਤਾ ਨਹੀਂ ਗਰਮੀ, ਹੁਣ ਗਰਮੀ ਵੀ ਬਾਹਲੀ ਹੋ ਗਈ। ਸਾਰਾ ਦਿਨ ਆਪਾਂ ਕੱਪੜੇ ਤਾਂ ਆਪਦੇ ਨਹੀਂ ਸੁੱਕਦੇ ਮੁੜਕੇ ਨਾਲ, ਘਿਓ ਨੂੰ ਕੀ ਦੋਸ਼ ਆ ਮੱਝਾਂ ਨੂੰ। ਐਂ ਦੋ ਦੋ ਕੰਮ ਵੀ, ਹੁਣ ਤਾਂ ਚਾਰ ਚਾਰ ਵਿੱਢਣੇ ਪੈਣਗੇ ਹਫ਼ਤਾ ਤਾਂ, ਫੇਰ ਠੀਕ ਆਊ ਕੰਮ। ਇੱਕ ਆਇਆ ਹੁਣ ਨੇਰੇ ਉੱਠਣਾ ਪਿਆ, ਕੁੱਟਣ ਵਾਲੀਆਂ ਮੈਸਾਂ ਨੇ, ਸੁਨੇਹਾ ਨਮਾਇਆ ਕਰਾਂ, ਉੱਠ ਫੇਰ ਵਾਲੀ ਟਰੈਕਟਰ ਡਰਿਆ ਕਰਨਗੀਆਂ ਦਿਨ ਚੜੇ ਤਾਂ ਹਨਾ। ਬਾਹਲੀ ਕੰਮ ਜਿਹਾ ਵੱਧ ਗਈ। ਲੋ ਜੀ, ਆਪਣੀ ਸਬਜ਼ੀ ਬਣ ਗਈ ਹੈ, ਸੁੱਕੀ ਸੁੱਕੀ ਬਣ ਗਈ ਹੈ ਸਬਜ਼ੀ। ਆਪਾਂ ਗੈਸ ਕਰ ਦਨੇ ਬੰਦ, ਭਾਫ ਕਰ ਦਨੇ ਬੰਦ। ਇੱਧਰ ਘਿਓ ਵੀ ਰਿੱਝੀ ਜਾਂਦਾ ਗਾ, ਬਸ 10-20 ਮਿੰਟਾਂ 'ਚ ਇਹ ਵੀ ਬਣ ਜੂਗਾ। ਤੇ ਜਦੋਂ ਘਿਓ ਬਣ ਗਿਆ, ਘਿਓ ਪੁਣ ਦਾਂਗੇ, ਫੇਰ ਹੀ ਜਾਊਂਗੀ ਮੱਝਾਂ ਨਵਾਉਣ। ਘਿਓ ਸਾਂਭ ਕੇ, ਭਾਂਡੇ ਮਾਂਜ ਕੇ, ਸਾਰੇ ਵਿਹਲੇ ਕਰਕੇ। ਜਿਹੜਾ ਟਾਈਮ ਹੈ ਹੁਣ 3:45 ਹੋ ਗਏ ਨੇ। ਆਪਾਂ ਕਰਦੇ ਹਾਂ ਜੀ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।